ਤੇ ਉਹਨਾਂ ਦੇ ਨਾਲ ਮੈਂ ਜਿਹੜਾ ਇੱਕ ਸਾਲ ਰਿਹਾ, ਉਹ ਇੱਕ ਸਾਲ ਮੈਂ ਰੱਜ ਕੇ ਜੀਆ ਉਹਨਾਂ ਕੋਲ।
ਮੈਂ ਰੱਜ ਕੇ।
ਰੱਜ ਕੇ ਜੀਆ। ਕਹਿ ਸਕਦੇ ਹਾਂ ਕਿ ਵੀ ਅਸੀਂ ਇੱਕ ਮੰਜੇ ਤੇ ਸੁੱਤੇ, ਇੱਕ ਭਾਂਡੇ 'ਚ ਖਾਧਾ।
ਬਿਲਕੁਲ ਨਾਲ।
ਮਤਲਬ ਕਿ ਇੱਕ ਮੰਜੇ ਤੇ ਸੁੱਤੇ, ਇੱਕ ਭਾਂਡੇ 'ਚ ਖਾਧਾ। ਚਾਹੇ ਤਾਂ ਮੈਂ ਸਵਰਨਲਤਾ ਦੇ ਚੁਬਾਰੇ ਦੇ ਵਿੱਚ ਰਿਹਾ, ਇੱਕ ਮੰਜੀ ਸਾਡੇ ਕੋਲੇ ਹੁੰਦੀ ਸੀ, ਉਸਤਾਦ ਜੀ ਘਰ ਜਾਣ ਦੀ ਬਜਾਏ ਅਸੀਂ ਉੱਥੇ ਰਹਿ ਜਾਂਦੇ ਸੀਗੇ। ਬੀਬਾ ਅਮਰਜੋਤ ਦਾ ਆਪਦਾ ਅਲੱਗ ਘਰ ਸੀਗਾ ਤੇ ਅਸੀਂ ਉਹ ਇਹ ਮੇਰੇ ਕੋਲੇ ਉੱਥੇ ਪੈ ਜਾਂਦੇ, ਜਾਂ ਕਦੀ ਕਦੀ ਉੱਥੇ ਇੱਕ ਹੋਰ ਕਮਰਾ ਲਿਆ ਹੋਇਆ ਸੀ ਇਹਨਾਂ ਨੇ, ਉਹ ਉੱਥੇ ਹਰਭਜਨ ਟਾਣਕ ਹੁੰਦਾ ਸੀਗਾ, ਟਹਿਲ ਸਿੰਘ ਮਲੰਗ ਤੇ ਆਹ ਸਾਰੇ ਬੰਦੇ ਹੁੰਦੇ ਸੀਗੇ, ਉਹ ਕਦੀ ਕਦੀ ਉੱਥੇ ਹੀ ਰਹਿ ਪਿਆ ਕਰਦੇ ਤੇ ਟਿੱਕੀ ਹੁੰਦਾ ਸੀਗਾ, ਹੈ ਨਾ। ਤੇ ਇਹ ਸਾਰੇ ਕਦੇ ਉਹਨਾਂ ਕੋਲੇ ਰਹਿ ਪੈਂਦੇ, ਕਦੇ ਅਸੀਂ ਉੱਥੇ ਰਹਿ ਪੈਂਦੇ। ਫਿਰ ਕੁਝ ਸਮਾਂ ਅਸੀਂ ਕਦੀ ਕਦੀ ਨਾ ਸਾਨੂੰ ਕਮਰਾ, ਇੱਕ ਕੋਠੀ ਪੂਰੀ ਦੀ ਪੂਰੀ ਵੈਦ ਗੁਰਬਚਨ ਸਿੰਘ ਕੇ ਉਹਨਾਂ ਦਾ ਪਰਿਵਾਰ ਦੇ ਵਿੱਚੋਂ ਹੈਗੇ ਸੀ, ਸਰਾਭਾ ਨਗਰ ਸੀਗੀ ਕੋਠੀ, ਤੇ ਉੱਥੇ ਅਸੀਂ ਇਕੱਠੇ ਰਹਿੰਦੇ ਰਹੇ, ਮੈਂ ਤੇ ਉਸਤਾਦ ਜੀ ਉੱਥੇ ਅਸੀਂ ਰਹਿੰਦੇ। ਤਾਂ ਅਸੀਂ ਆਉਣ ਜਾਣ ਉੱਥੋਂ, ਅਸੀਂ ਦਫ਼ਤਰ ਉੱਥੋਂ ਹੀ ਆਉਂਦਾ ਜਾਂਦੇ। ਤਾਂ ਉਹ ਇੱਧਰਲੇ ਪਾਸੇ ਕੇਦੀਪ ਸਾਹਿਬ ਦੀ ਕੋਠੀ ਸੀ ਤੇ ਨਾਲ ਹੀ ਉਹਨਾਂ ਦੇ, ਮਤਲਬ ਕਿ 92 ਜੇ ਦੇ ਨਾਲ ਹੀ ਕੋਠੀ ਸੀਗੀ, ਉੱਥੇ ਅਸੀਂ ਰਹਿੰਦੇ। ਫਿਰ ਜਦੋਂ ਵਿਆਹ ਹੋ ਗਿਆ, ਵਿਆਹ ਹੋਣ ਤੋਂ ਬਾਅਦ ਫਿਰ ਅਸੀਂ ਘੁਮਾਰ ਮੰਡੀ ਦੇ ਵਿੱਚ ਇੱਕ ਕੋਠੀ ਹੈਗੀ ਸੀ, ਮਿਸਟਰ ਖੋਸਲਾ ਆਇਆ ਸੀਗੇ, ਉਹ ਇਨਕਮ ਟੈਕਸ ਦੇ ਮੇਰੇ ਖਿਆਲ ਸ਼ਾਇਦ ਵੱਡੇ ਆਫੀਸਰ ਸੀ, ਉਹਨਾਂ ਦੇ ਇੱਕ ਪੋਰਸ਼ਨ ਸੀ, ਉੱਥੇ ਅਸੀਂ ਰਹੇ ਹਾਂ। ਇਹਨਾਂ ਦਾ ਜਦੋਂ ਵਿਆਹ ਹੋਇਆ ਉਸ ਤੋਂ ਬਾਅਦ ਅਸੀਂ ਉੱਥੇ ਰਹੇ ਹਾਂ ਤੇ ਉਦੋਂ ਅਸੀਂ ਇਕੱਠੇ ਹੀ ਰਹਿੰਦੇ ਸੀਗੇ, ਮਤਲਬ ਕਿ ਤਿੰਨੇ ਹੀ ਹੁੰਦੇ ਸੀਗੇ ਤੇ ਹੋਰ ਕੋਈ ਨਹੀਂ ਸੀ ਉੱਥੇ ਕੋਈ ਹੁੰਦਾ। ਇਸ ਤਰ੍ਹਾਂ ਦਾ ਕਰਕੇ ਮੇਰਾ ਉਹਨਾਂ ਨਾਲ ਮਤਲਬ ਕਿ ਇੰਨੀ ਕੁ ਨੇੜਤਾ ਤਾਂ ਹੈਗੀ ਸੀ।
ਪਰਿਵਾਰਕ ਬਣ ਗਈ ਸੀ ਉਹ।
ਹਾਂ, ਮੇਰੇ ਬਹੁਤ ਨੇੜਤਾ ਸੀਗੀ।